ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਉਤਾਰਦੇ ਹੋਏ ਲੁਧਿਆਣਾ ਸ਼ਹਿਰ ਵਿੱਚ ਪਹੁੰਚਦੇ ਹਨ ਤਾਂ ਉਹ ਇੱਥੇ ਦੇਖਦੇ ਹਨ ਕਿ ਬਹੁਤ ਵੱਡੀ ਮਾਤਰਾ ਵਿੱਚ ਗਊ ਹੱਤਿਆ ਹੁੰਦੀ ਹੈ ਤੇ ਸੱਚੇ ਪਾਤਸ਼ਾਹ ਜੀ ਨੇ ਗਊ ਹੱਤਿਆ ਨੂੰ ਕਿਵੇਂ ਰੋਕਿਆ ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ ਵੀਡੀਓ ਨੂੰ ਪੂਰਾ ਦੇਖਣਾ ਵਾਹਿਗੁਰੂ ਜੀ ਸੋ ਆਓ ਸਰਵਣ ਕਰਦੇ ਹਾਂ ਜੀ ਦੀਨ ਦੁਨੀ ਦੇ ਪਾਤਸ਼ਾਹ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਦੁਨੀਆ ਨੂੰ ਤਾਰਦੇ ਹੋਏ ਲੁਧਿਆਣੇ ਪਹੁੰਚੇ ਆ ਅੱਜ ਸੰਗਤ ਜੀ ਲੁਧਿਆਣੇ ਵਿੱਚ ਬਹੁਤ ਸਾਰੀਆਂ ਫੈਕਟਰੀਆਂ ਨੇ ਬਹੁਤ ਵੱਡਾ ਵਪਾਰ ਹੋ ਰਿਹਾ ਪਰ ਉਦੋਂ ਇੰਨੀ ਸੰਘਣੀ ਆਬਾਦੀ ਨਹੀਂ ਸੀ ਹੁੰਦੀ ਜਦੋਂ ਮਹਾਰਾਜ ਇੱਥੇ ਆਏ ਆ ਇੱਥੇ ਆ ਕੇ ਸਤਿਗੁਰੂ ਜੀ ਨੇ ਡੇਰਾ ਕੀਤਾ ਹੈ ਇੱਥੇ ਸਤਿਗੁਰੂ ਮਹਾਰਾਜ ਨੂੰ ਜਲਾਲ ਖਾਨ ਨੇ ਆ ਕੇ ਬੇਨਤੀ ਕੀਤੀ ਮਹਾਰਾਜ ਕਿਰਪਾ ਕਰੋ ਸਾਡੇ ਤੇ ਸਤਿਗੁਰੂ ਮਹਾਰਾਜ ਨੇ ਪੁੱਛਿਆ ਭਾਈ ਕੀ ਗੱਲ ਹੋ ਗਈ ਆ ਉਹਨੇ ਆਖਿਆ ਸਤਿਗੁਰੂ ਜੀ ਇੱਥੇ ਜਿਹੜਾ ਸਤਲੁਜ ਦਰਿਆ ਵਗਦਾ ਹੈ ਉਹਨੇ ਬਹੁਤ ਕਹਿ ਰਟਾਇਆ ਹੋਇਆ ਦੋਹਾਂ ਪਾਸਿਆਂ ਤੋਂ ਸਾਨੂੰ ਇੱਥੇ ਘੇਰਾ ਪਾਇਆ ਹੋਇਆ ਜੇ ਸਤਲੁਜ ਦਰਿਆ ਚੜ ਆਵੇ ਤੇ ਇਹ ਲੁਧਿਆਣਾ ਸ਼ਹਿਰ ਸਾਰਾ ਹੀ ਖਤਮ ਹੋ ਜਾਏਗਾ ਕਿਰਪਾ ਕਰੋ ਸਤਿਗੁਰੂ ਜੀ ਦਇਆ ਕਰੋ ਮਹਾਂਪੁਰਖੋ ਇਹ ਲੁਧਿਆਣਾ ਸ਼ਹਿਰ ਸਾਰਾ ਹੀ ਡੁੱਬ ਜਾਵੇਗਾ ਸਤਿਗੁਰੂ ਮਹਾਰਾਜ ਜੀ ਅੱਗੇ ਜਦੋਂ ਬੇਨਤੀ ਕੀਤੀ ਆ ਜਲਾਲ ਖਾਂ ਲੋਧੀ ਦੀ ਬੇਨਤੀ ਸੁਣ ਕੇ ਮਹਾਰਾਜ ਕਹਿਣ ਲੱਗੇ ਜਦੋਂ ਵੀ ਕੋਈ ਕੁਦਰਤ ਕਹਿਰ ਕਰਦੀ ਆ ਉਹ ਇਸ ਕਰਕੇ ਹੀ ਹੁੰਦਾ ਹੈ ਕਿਉਂਕਿ ਇਨਸਾਨ ਨੇ ਕੋਈ ਨਾ ਕੋਈ ਗਲਤੀ ਕੀਤੀ ਹੁੰਦੀ ਹੈ ਬਿਨਾਂ ਕਸੂਰ ਤੋਂ ਸਜ਼ਾ ਨਹੀਂ ਮਿਲਦੀ ਹੁੰਦੀ ਤੁਸੀਂ ਇੱਥੇ ਬਹੁਤ ਵੱਡੀ ਇੱਕ ਗਲਤੀ ਕੀਤੀ ਆ ਹੱਥ ਜੋੜ ਕੇ ਕਹਿਣ ਲੱਗਾ ਜਲਾਲ ਖਾਂ ਸਤਿਗੁਰੂ ਮਹਾਰਾਜ ਦੱਸੋ ਸਾਡੇ ਤੋਂ ਕਿਹੜੀ ਭੁੱਲ ਹੋਈ ਆ ਮਹਾਰਾਜ ਕਹਿਣ ਲੱਗੇ ਤੁਸੀਂ ਇਸ ਪਾਵਨ ਸਥਾਨ ਤੇ ਉਹ ਜੋ ਕਾਦਰ ਹੈ ਉਹਦੀ ਕੁਦਰਤ ਨਾਲ ਖਿਲਵਾੜ ਕੀਤਾ ਹੈ ਸਤਗੁਰੂ ਮਹਾਰਾਜ ਵਿੱਚ ਇਤਨੀ ਅੰਤਰਜਾਮਤਾ ਮਹਾਰਾਜ ਕਹਿਣ ਲੱਗੇ ਜਲਾਲ ਖਾਨ ਜਿਹੜਾ ਤੁਸੀਂ ਗਉਆਂ ਤੇ ਕਹਿਰਟਾਇਆ گاਵਾਂ ਨੂੰ ਘੇਰ ਘੇਰ ਕੇ ਮਾਰਿਆ ਉਹਦੇ ਬਦਲੇ ਵਿੱਚ ਸਤਲੁਜ ਦਰਿਆ ਐਵੇਂ ਕਰ ਰਿਹਾ ਤੁਹਾਨੂੰ ਲੱਗਦਾ ਸਭ ਕੁਝ ਇਹ ਰੱਬ ਜਿਹੜਾ ਹੈ ਧੱਕਾ ਕਰ ਰਿਹਾ ਕੀ ਸਾਡੇ ਨਾਲ ਵਧੇ ਕੀ ਹੋ ਰਹੀ ਆ ਨਹੀਂ ਤੁਹਾਡੇ ਕੀਤੇ ਕਰਮਾਂ ਦਾ ਹੀ ਤੁਹਾਨੂੰ ਫਲ ਮਿਲ ਰਿਹਾ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ گاਵਾਾਂ ਦੀ ਹੱਤਿਆ ਬੰਦ ਕਰ ਦੋ ਫਿਰ ਜਾ ਕੇ ਦੇਖਣਾ ਸਤਲੁਜ ਦਰਿਆ ਚੜ੍ਹਨਾ ਬੰਦ ਕਰ ਦੇਵੇਗਾ ਤੁਸੀਂ ਇਹ ਕੋ ਕਰਮ ਬੰਦ ਕਰ ਦੋ ਮੈਲੇ ਕਰਮ ਬੰਦ ਕਰ ਦਿਓ ਤੇ ਕੁਦਰਤ ਜਿਹੜੀ ਆ ਆਪੇ ਹੀ ਸਾਰਾ ਕੁਝ ਠੀਕ ਕਰ ਦੇਵੇਗੀ ਕਿਉਂਕਿ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਇਹ ਦਰਿਆ ਇਹ ਸਮੁੰਦਰ ਇਹ ਚੰਦ ਤਾਰੇ ਇਹ ਸਾਰੇ ਵਾਹਿਗੁਰੂ ਪਰਮੇਸ਼ਰ ਦੇ ਕਹਿਣੇ ਵਿੱਚ ਆ ਤੇ ਵਾਹਿਗੁਰੂ ਨੇ ਤਾਂ ਭਾਈ ਕਰਮ ਦੇਖਣੇ ਆ ਬੰਦੇ ਦੇ ਇਸ ਤਰ੍ਹਾਂ ਤੁਸੀਂ ਰਲ ਮਿਲ ਕੇ ਜੋ ਪਾਪ ਕੀਤਾ ਹੈ ਸਾਰੇ ਉਹਦੇ ਖਮਿਆਜਾ ਭੁਗਤ ਰਹੇ ਹੋ ਸਤਲੁਜ ਦਰਿਆ ਜਿਹੜਾ ਚੜਦਾ ਤੇ ਤੁਹਾਡੇ ਘਰਾਂ ਨੂੰ ਡੋਬ ਦਿੰਦਾ ਇਸ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜਦੋਂ ਬਚਨ ਜਲਾਲ ਖਾਂ ਲੋਧੀ ਨੇ ਸੁਣਿਆ ਤੇ ਉਹਦੇ ਬੰਦਿਆਂ ਨੇ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਮੰਗੀ ਆ ਅਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਇੱਥੇ ਅਸੀਂ ਜੋ ਕਰਦੇ ਹਾਂ ਗੁਰੂ ਸਾਹਿਬ ਦੀ ਪਹੁੰਚ ਸਾਡੇ ਮਨਾਂ ਤੱਕ ਆ। ਮਹਾਰਾਜ ਨੇ ਅੰਤਰਜਾਮਤਾ ਨਾਲ ਦੱਸ ਦਿੱਤਾ ਕਿ ਤੁਸੀਂ ਗਾਵਾਂ ਦੀ ਹੱਤਿਆ ਕਰਦੇ ਸੀ। ਇਹ ਤਾਂ ਸਾਡੇ ਦਿਲਾਂ ਦੀਆਂ ਜਾਣਦੇ ਆ। ਹਰ ਅੰਤਰਜਾਮੀ ਸਭ ਵਿਦ ਜਾਣੇ ਤਾਂ ਕਿਸ ਪੇ ਆਖ ਸੁਣਾਈਏ। ਇਹਨਾਂ ਨੂੰ ਬੋਲ ਕੇ ਕੀ ਦੱਸਣਾ? ਇਹ ਤਾਂ ਮਨਾਂ ਦੀ ਗੱਲ ਬੁੱਝ ਲੈਂਦੇ ਆ। ਖਿਮਾ ਮੰਗੀ ਆ। ਕਹਿੰਦੇ ਮਹਾਰਾਜ ਜੀ ਸਾਨੂੰ ਬਖਸ਼ ਦਿਓ। ਤੁਸੀਂ ਸਾਨੂੰ ਸਿੱਧੇ ਰਸਤੇ ਪਾਇਆ ਅੱਜ ਤੋਂ ਬਾਅਦ ਅਸੀਂ ਗਾਵਾਂ ਦੀ ਹੱਤਿਆ ਨਹੀਂ ਕਰਾਂਗੇ ਦੇਖੋ ਇਹ ਗਾਵਾਂ ਦੀ ਹੱਤਿਆ ਕਰਕੇ ਬਹੁਤ ਵੱਡੇ ਪੱਧਰ ਤੇ ਵਪਾਰ ਹੁੰਦਾ ਅੱਜ ਵੀ ਮਾਸ ਜਿਹੜਾ ਵੇਚਿਆ ਜਾਂਦਾ ਫੋਰਨ ਕੰਟਰੀਆਂ ਨੂੰ ਵਿਦੇਸ਼ ਵਿੱਚ ਭੇਜਿਆ ਜਾਂਦਾ ਸੰਗਤ ਜੀ ਬੜਾ ਕੁਝ ਚੱਲ ਰਿਹਾ ਕਸਾਈ ਖਾਨਿਆਂ ਦੇ ਵਿੱਚ ਤਾਂ ਰੋ ਵਿਚਾਰ ਸਤਿਗੁਰੂ ਮਹਾਰਾਜ ਨੇ ਵੀ ਉਹਦੋਂ ਉਹਨਾਂ ਨੂੰ ਰੋਕਿਆ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਜਲਾਲ ਖਾਂ ਲੋਧੀ ਦੀ ਬੇਨਤੀ ਸਬਕਾਰ ਕੀਤੀ ਆਖਿਆ ਅੱਜ ਤੋਂ ਬਾਅਦ ਜਿਵੇਂ ਤੁਸੀਂ ਇਹ ਗਾਵਾਂ ਦੀ ਹੱਤਿਆ ਬੰਦ ਕਰਦੇ ਹੋ ਤੇ ਨਾਮ ਜਪੋਗੇ ਸੱਚੀ ਕਰਤ ਕਰੋਗੇ ਵੰਡ ਕੇ ਛਕੋਗੇ ਯਾਦ ਰੱਖਣਾ ਇਹ ਸਤਲੁਜ ਦਰਿਆ ਇੱਥੋਂ ਦੂਰ ਚਲਾ ਜਾਵੇਗਾ ਇਹ ਹੁਣ ਜਵਾਨੀ ਦੇ ਵਿੱਚ ਜਿਵੇਂ ਠਾਠਾਂ ਮਾਰਦਾ ਹੈ ਛੱਲਾਂ ਇਹਦੀਆਂ ਉੱਬਰ ਕੇ ਬਾਹਰ ਨੂੰ ਆਉਂਦੀਆਂ ਨੇ ਮਹਾਰਾਜ ਕਹਿੰਦੇ ਬਜ਼ੁਰਗ ਹੋ ਜਾਵੇਗਾ ਬੁੱਢਾ ਹੋ ਜਾਵੇਗਾ ਤੇ ਸੱਚ ਕਰਕੇ ਜਾਣਿਓ ਮਹਾਰਾਜ ਦੇ ਬਚਨ ਬਿਰਥੇ ਨਹੀਂ ਜਾਂਦੇ ਅੱਜ ਇਹ ਸਤਲੁਜ ਦਰਿਆ ਬੁੱਢਾ ਨਾਲਾ ਹੋ ਕੇ ਚੱਲਦਾ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਿਹੜੀ ਸੰਗਤ ਉੱਥੇ ਰਹਿਣ ਵਾਲੀ ਆ ਉਹ ਤਾਂ ਜਾਣਦੀ ਆ ਫੇਰ ਇੱਥੇ ਗੁਰਦੁਆਰਾ ਸਾਹਿਬ ਹੀ ਬਣਿਆ ਹੋਇਆ ਗਊਗਾਠ ਗੁਰਦੁਆਰਾ ਸਾਹਿਬ ਦੀ ਸ਼ੋਭਤਾ ਸੰਗਤਾਂ ਨਤਮਸਤਕ ਹੁੰਦੀਆਂ ਨੇ ਬਹੁਤ ਹੀ ਸੰਗਤ ਨੂੰ ਨਹੀਂ ਪਤਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੁਧਿਆਣੇ ਸ਼ਹਿਰ ਵਿੱਚ ਆਏ ਸੀ ਬਹੁਤਿਆਂ ਨੂੰ ਨਹੀਂ ਪਤਾ ਫੇਰ ਮਹਾਰਾਜ ਇੱਥੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਇੱਥੇ ਲਾਗੇ ਹੀ ਇੱਕ ਠਾਕੁਰਦਾਸ ਮਹੰਤ ਰਹਿੰਦਾ ਚੱਲੀਏ ਉਹਨਾਂ ਦੇ ਪਾਸ ਉਹਨੇ ਵੀ ਪਿਛਲੇ ਜਨਮਾਂ ਵਿੱਚ ਬਹੁਤ ਭਾਰੀ ਤਪੱਸਿਆ ਕੀਤੀ ਆ ਪਰ ਇਸ ਜਨਮ ਦੇ ਵਿੱਚ ਕਰਾਹੇ ਪੈ ਗਿਆ ਠਾਕੁਰਦਾਸ ਮਹੰਤ ਰਾਜਸਥਾਨ ਦਾ ਰਹਿਣ ਵਾਲਾ ਸੀ ਉਹ ਗੋਤ ਵੀ ਠਾਕੁਰ ਸੀ ਨਾਮ ਵੀ ਠਾਕੁਰ ਸੀ ਤੇ ਇੱਕ ਹੋਰ ਬਹੁਤ ਵੱਡੀ ਗੱਲ ਕਾਂਸੀ ਵਿੱਚ ਜਾ ਕੇ ਵਿਦਿਆ ਪ੍ਰਾਪਤ ਕੀਤੀ ਹੁਣ ਕਾਂਸੀ ਵਿੱਚ ਜਾ ਕੇ ਕੋਈ ਪੜ੍ਹ ਲੈਂਦਾ ਸੀ ਨਾ ਉਹਨੂੰ ਮਾਣ ਹੋਣਾ ਸੁਭਾਵਿਕ ਜੀ ਗੱਲ ਸੀ ਵਿਦਿਆ ਪ੍ਰਾਪਤ ਕਰਕੇ ਮਾਣ ਹੋ ਗਿਆ ਵੀ ਮੇਰੇ ਜੈਸਾ ਕੋਈ ਪੜਿਆ ਲਿਖਿਆ ਨਹੀਂ ਤਾਂ ਹੁਣ ਕਹਿੰਦਾ ਕਿ ਮੈਂ ਕਿਸੇ ਵੀ ਡੇਰੇ ਵਿੱਚ ਜਾ ਕੇ ਗੁਰੂ ਧਾਰਨ ਕਰਾਂ ਤੇ ਮੈਂ ਮਹੰਤ ਬਣ ਜਾਵਾਂ ਜਿਹਦੇ ਨਾਲ ਮੇਰਾ ਨਾਮ ਉੱਚਾ ਹੋ ਜਾਊਗਾ ਫਿਰਦਾ ਫਿਰਦਾ ਅਲਾਹਾਬਾਦ ਪਹੁੰਚ ਗਿਆ ਉੱਥੇ ਮਥਰਾਦਾਸ ਦਾ ਡੇਰਾ ਸੀ ਉੱਥੇ ਪਹੁੰਚ ਕੇ ਸੇਵਾ ਕੀਤੀ ਆ ਇਹਦੀ ਸੇਵਾ ਦੇਖ ਕੇ ਮਥਰਾਦਾਸ ਮਹੰਤ ਨੇ ਇਹਨੂੰ ਆਪਣਾ ਚੇਲਾ ਬਣਾ ਲਿਆ ਤੇ ਠਾਕੁਰ ਦਾਸ ਜਿਹੜਾ ਸੀ ਦੂਰ ਦੂਰ ਜਾ ਕੇ ਡੇਰੇ ਵਾਸਤੇ ਰਸ ਲੈ ਕੇ ਆਉਂਦਾ ਸੀ ਥੋੜੇ ਸਮੇਂ ਦੇ ਵਿੱਚ ਇਹਨੇ ਆਪਦਾ ਨਾਂ ਬਣਾ ਲਿਆ ਉੱਥੇ ਪ੍ਰਭਾਵ ਵੀ ਪਾ ਲਿਆ ਲੋਕਾਂ ਤੇ ਜਦੋਂ ਸਮਾਂ ਬੀਤਿਆ ਤਾਂ ਮਹੰਤ ਮਥਰਾ ਦਾਸ ਦੀ ਮੌਤ ਹੋ ਗਈ ਤੇ ਜਦੋਂ ਮੌਤ ਹੋ ਗਈ ਜਿੰਨੇ ਵੀ ਦੂਰੋਂ ਨੇੜਿਓਂ ਸ਼ਰੋਵਣੀ ਮਹੰਤ ਸੀ ਸਾਰੇ ਉੱਥੇ ਡੇਰੇ ਵਿੱਚ ਪਹੁੰਚੇ ਇਕੱਠ ਹੋ ਗਿਆ ਉਹਨਾਂ ਦਾ ਉਹਨਾਂ ਸਾਰਿਆਂ ਨੇ ਕਿਹਾ ਭਾਈ ਅਗਲਾ ਮਹੰਤ ਕਿਹਨੂੰ ਚੁਣੀਏ ਗੱਲਬਾਤ ਹੋਈ ਆ ਇਹ ਗੱਲਾਂ ਕਰਕੇ ਉਹਨਾਂ ਨੇ ਫੈਸਲਾ ਪੱਕਾ ਕੀਤਾ ਕਿ ਮਹੰਤ ਮਥਰਾ ਦਾਸ ਦਾ ਜਿਹੜਾ ਗੜਵਈ ਆ ਜਿਹਦਾ ਨਾਮ ਆ ਪਰਮਾਦਾਸ ਉਹਨੂੰ ਅਗਲਾ ਮਹੰਤ ਬਣਾਇਆ ਜਾਊਗਾ ਜਦੋਂ ਠਾਕੁਰ ਦਾਸ ਨੂੰ ਪਤਾ ਲੱਗਾ ਉਹਨੇ ਰੌਲਾ ਪਾਤਾ ਇਹਦਾ ਰੌਲਾ ਪੈਣ ਦੇ ਬਾਵਜੂਦ ਵੀ ਮਹੰਤ ਪਰਮਾਦਾਸ ਨੂੰ ਮਹੰਤੀ ਦੇ ਦਿੱਤੀ ਗਈ ਆ ਉਹਨੂੰ ਮਹੰਤ ਠਾਪਿਆ ਗਿਆ ਇੱਕ ਪੱਗ ਉਹਨਾਂ ਨੇ ਕੀ ਕੀਤਾ ਠਾਕੁਰ ਦਾਸ ਦੇ ਵੀ ਬੰਨ ਦਿੱਤੀ ਐ ਕਿ ਚੱਲ ਕੋਈ ਨਾ ਕਾਰੋਬਾਰ ਤੂੰ ਹੀ ਕਰਿਆ ਕਰੇਗਾ ਪਰ ਜਦੋਂ ਕਿ ਰਸ ਦੇ ਲੈ ਕੇ ਆਇਆ ਕਰੂ ਤਾਂ ਮਹੰਤ ਪਰਮਦਾਸ ਨੂੰ ਉਹਦਾ ਮੱਥਾ ਟੇਕ ਦਿਆ ਕਰੀ ਮਹੰਤ ਠਾਕੁਰ ਦਾਸ ਇਹ ਗੱਲ ਸਹਾਰ ਨਾ ਸਕਿਆ ਤੇ ਆਪਦੇ ਚੇਲਿਆਂ ਸਮੇਤ ਪੰਜਾਬ ਆ ਗਿਆ ਤੇ ਮਹੰਤ ਠਾਕੁਰ ਦਾਸ ਨੇ ਆਪਣਾ ਆਸਣ ਕਿੱਥੇ ਲਾਇਆ ਲੁਧਿਆਣੇ ਸ਼ਹਿਰ ਦੇ ਵਿੱਚ ਲਾਇਆ ਲੁਧਿਆਣੇ ਦੇ ਵਿੱਚ ਇੱਕ ਜਗ੍ਹਾ ਇੱਥੇ ਢਾਬ ਸੀ ਉੱਥੇ ਪੱਕਾ ਡੇਰਾ ਬਣਾ ਲਿਆ ਕੁਝ ਸਮੇਂ ਬਾਅਦ ਜਗ੍ਹਾ ਦਾ ਨਾਮ ਠਾਕੁਰ ਦਾਸ ਦੇ ਨਾਮ ਤੇ ਠੱਕਰਵਾਲ ਪੈ ਗਿਆ ਸੱਚੇ ਪਾਤਸ਼ਾਹ ਜੀ ਮਹਾਰਾਜ ਹੁਣ ਇਹਨੂੰ ਤਾਰਨ ਵਾਸਤੇ ਇਹਨੂੰ ਸਹੀ ਰਸਤੇ ਪਾਉਣ ਵਾਸਤੇ ਜਦੋਂ ਲੁਧਿਆਣੇ ਦੇ ਵਿੱਚ ਜਲਾਲ ਖਾਂ ਦੀ ਜਿਹੜੀ ਬੇਨਤੀ ਹੈ ਸੁਣ ਕੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਮਰਦਾਨਿਆਂ ਚੱਲ ਚੱਲੀਏ ਕਿਉਂਕਿ ਇੱਥੇ ਅੱਗੇ ਇੱਕ ਮਹਾਂਤ ਠਾਕੁਰ ਦਾਸ ਰਹਿੰਦਾ ਉਹਨੂੰ ਤਾਰ ਕੇ ਆਈਏ ਹੁਣ ਸਤਿਗੁਰੂ ਮਹਾਰਾਜ ਉਹਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਆ ਸੱਚੇ ਪਾਤਸ਼ਾਹ ਜੀ ਜਲਾਲ ਖਾਂ ਲੋਧੀ ਤੋਂ ਬਾਅਦ ठाकुरदास महंत ਕੁਲ ਜਾਂਦੇ ਆ ਜਦੋਂ ਸੱਚੇ ਪਾਤਸ਼ਾਹ ਜੀ ਮਹੰਤ ਠਾਕੁਰदास ਦੇ ਡੇਰੇ ਕੋਲ ਪਹੁੰਚੇ ਆ ਇਹ ਆਪਣੀ ਕੁਲੀ ਦੇ ਬਾਹਰ ਹੀ ਘੁੰਮ ਰਿਹਾ ਸੀ ਜਦੋਂ ਇਹਨੇ ਮਹਾਰਾਜ ਦੇ ਦਰਸ਼ਨ ਕੀਤੇ ਆਪਣੀ ਕੁਲੀ ਦੇ ਅੰਦਰ ਵੜ ਗਿਆ ਕਹਿੰਦੇ ਨੇ ਠਾਕੁਰदास ਨੂੰ ਵਿਦਵਾਨ ਮੰਨਦੇ ਆ ਵੀ ਆਪਣੀ ਜਿਹੜੀ ਵਿਦਵਤਾ ਸੀ ਨਾ ਵੀ ਉਹਨੇ ਵਿਦਿਆ ਪੜ੍ਹੀ ਸੀ ਕਿਤਾਬਾਂ ਪੜ੍ਹੀਆਂ ਸੀ ਗ੍ਰੰਥ ਪੜ੍ਹੇ ਸੀ ਬਹੁਤ ਅਭਿਮਾਨ ਸੀ ਉਹਦਾ ਹੁਣ ਸਤਿਗੁਰੂ ਮਹਾਰਾਜ ਤਾਂ ਜਾਣਦੇ ਕਿ ਇਹਦੇ ਅੰਦਰ ਬਹੁਤ ਹੰਕਾਰ ਆ। ਮਹਾਰਾਜ ਉਹਦੇ ਵੱਲ ਪਿੱਠ ਕਰਕੇ ਉਹਦੀ ਕੁੱਲੀ ਦੇ ਬਾਹਰ-ਬਾਰ ਬਹਿ ਜਾਂਦੇ ਆ। ਹੁਣ ਮਨ ਦੇ ਵਿੱਚ ਸੋਚਦਾ ਅੰਦਰੋਂ ਵੇਖਦਾ ਇਹ ਕਿਹੜਾ ਸਾਧੂ ਆ ਜਿਹੜਾ ਆਪਦੀ ਮਰਜ਼ੀ ਨਾਲ ਹੀ ਇੱਥੇ ਆ ਕੇ ਬਹਿ ਗਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਵੇਲੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ। ਤੇ ਸੱਚੇ ਪਾਤਸ਼ਾਹ ਜੀ ਗੁਰਬਾਣੀ ਦਾ ਸ਼ਬਦ ਉਚਾਰਨ ਕਰਦੇ ਆ ਜਦੋਂ ਗੁਰਬਾਣੀ ਦੀ ਆਵਾਜ਼ ਇਹ ਮਿੱਠੀ ਮਿੱਠੀ ਤੁੰ ਰਵਾਵ ਦੀ ਠਾਕੁਰਦਾਸ ਦੇ ਕੰਨਾਂ ਵਿੱਚ ਪਈਆ ਠਾਕੁਰਦਾਸ ਖਿੱਚਿਆ ਹੋਇਆ ਉਹ ਸ਼ਬਦ ਨੂੰ ਸਰਵਣ ਕਰਕੇ ਗੁਰੂ ਮਹਾਰਾਜ ਦੇ ਕੋਲ ਆ ਗਿਆ ਤੇ ਸ਼ਬਦ ਦੀ ਸਮਾਪਤੀ ਤੇ ਠਾਕੁਰਦਾਸ ਨੇ ਸਤਗੁਰੂ ਮਹਾਰਾਜ ਨੂੰ ਹਰੇ ਰਾਮ ਸ਼ਬਦ ਆਖਿਆ ਤੇ ਸੱਚੇ ਪਾਤਸ਼ਾਹ ਜੀ ਨੇ ਅੱਗੋਂ ਜਿਹੜੇ ਸ਼ਬਦ ਆਖਿਆ ਮਹਾਰਾਜ ਕਹਿਣ ਲੱਗੇ ਸਤ ਕਰਤਾਰ ਸਤ ਕਰਤਾਰ ਤੇ ਠਾਕੁਰਦਾਸ ਗੁਰੂ ਮਹਾਰਾਜ ਨੂੰ ਕਹਿੰਦਾ ਮਹਾਰਾਜ ਕਿਰਪਾ ਕਰਕੇ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਕਿ ਹਰੀ ਦੇ ਨਾਮ ਤੇ ਸਤ ਕਰਤਾਰ ਦੇ ਵਿੱਚ ਕੋਈ ਭੇਦ ਹੈ ਕੋਈ ਫਰਕ ਹੈ ਸੱਚੇ ਪਾਤਸ਼ਾਹ ਜੀ ਕਹਿੰਦੇ ਦੇਖੋ ਜੀ ਦੁਨੀਆ ਤੇ ਸਮਾਂ ਪਾ ਕੇ ਵੱਖਰੇ ਵੱਖਰੇ ਸਮੇਂ ਤੇ ਅਵਤਾਰ ਆਏ ਆ ਜੁਗਾਂ-ਜੁਗਾਂ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਵਰਗੇ ਮਰਿਆਦਾ ਪਰਸ਼ੋਤਮ ਸ਼੍ਰੀ ਰਾਮਚੰਦਰ ਵਰਗੇ ਅਵਤਾਰ ਆਉਂਦੇ ਆ ਸਮਾਪਾਗੇ ਚਲੇ ਜਾਂਦੇ ਆ ਪਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਸਦੀਵੀ ਆ ਉਹ ਆਦ ਸੱਚ ਹੈ ਉਹ ਜੁਗਾਦ ਸੱਚ ਹੈ ਉਹ ਹੁਣ ਵੀ ਸਾਚਾ ਉਹ ਪਹਿਲਾਂ ਵੀ ਸੱਚ ਸੀ ਤੇ ਸਦਾ ਸੱਚ ਰਹੇਗਾ ਜਿੰਨੀ ਉਮਰ ਲੈ ਕੇ ਅਵਤਾਰ ਆਉਂਦੇ ਆ ਅਵਤਾਰ ਨਾ ਜਾਣੇ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਉਪੋਗ ਕੇ ਚਲੇ ਜਾਂਦੇ ਆ ਮਹਾਂਤ ਠਾਕੁਰ ਦਾਸ ਕਹਿਣ ਲੱਗਾ ਜਿਹੜਾ ਸਤ ਕਰਤਾਰ ਹੈ ਉਹ ਫਿਰ ਕੀ ਹੈ ਮਹਾਰਾਜ ਕਹਿੰਦੇ ਉਹ ਅਮਰ ਹੈ ਉਹ ਅਮਰ ਹੈ ਪਹਿਲਾਂ ਵੀ ਸੀ ਅੱਜ ਵੀ ਆ ਜਦੋਂ ਦੁਨੀਆ ਨਾ ਰਹੇਗੀ ਉਦੋਂ ਵੀ ਰਹੇਗਾ ਸੱਚੇ ਪਾਤਸ਼ਾਹ ਜੀ ਨੇ ਮਹਾਂਤ ਠਾਕੁਰ ਦਾਸ ਨੂੰ ਸਮਝਾਇਆ ਜਿਹੜਾ ਉਹਦੇ ਮਨ ਵਿੱਚ ਹੰਕਾਰ ਸੀ ਉਹਨੂੰ ਰੱਬ ਦੇ ਰਾਹ ਤੇ ਚੱਲਣ ਨਹੀਂ ਸੀ ਦਿੰਦਾ ਰੱਬ ਦੇ ਨਾਲ ਮਲਾਪ ਹੀ ਨਹੀਂ ਸੀ ਹੋਣ ਦਿੰਦਾ ਸੋ ਪਰਮੇਸ਼ਰ ਦੇ ਨਾਮ ਨੂੰ ਜਪ-ਜਪ ਕੇ ਮਹਾਰਾਜ ਨੇ ਆਖਿਆ ਭਾਈ ਆਪਣੇ ਹੰਕਾਰ ਨੂੰ ਦੂਰ ਕਰ ਜਿੰਨੇ ਤੂੰ ਰੱਬ ਦੇ গুণ ਗਾਵੇਂਗਾ ਓਨੀ ਤੇਰੇ ਮਨ ਤੇ ਲੱਗੀ ਮੈਲ ਉੱਤਰੇਗੀ ਜਦੋਂ ਮਹੰਤ ਠਾਕੁਰ ਦਾਸ ਨੇ ਮਹਾਰਾਜ ਜੀ ਦੇ ਬਚਨ ਸੁਣੇ ਆ ਚਰਨਾ ਤੇ ਡੈਗ ਪਿਆ ਬੇਨਤੀ ਕੀਤੀ ਕਹਿਣ ਲੱਗਾ ਮਹਾਰਾਜ ਮਹਾਂਪੁਰਖੋ ਕਿਰਪਾ ਕਰੋ ਪ੍ਰਸ਼ਾਦਾ ਜਰੂਰ ਛੱਕੇ ਜਾਇਓ ਮਹੰਤ ਤੇ ਉਹਦੇ ਚੇਲਿਆਂ ਨੇ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਤੇ ਜਗਤ ਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਗੁਰੂ ਮਹਾਰਾਜ ਨੇ ਮਹੰਤ ਠਾਕੁਰ ਦਾਸ ਨੂੰ ਸਿੱਧੇ ਰਾਹ ਤੇ ਪਾਇਆ ਤੇ ਹੰਕਾਰ ਰਹਿਤ ਹੋ ਕੇ ਮਹਾਰਾਜ ਨੇ ਨਿਮਰਤਾ ਵਾਲਾ ਜੀਵਨ ਜਿਉਣ ਦਾ ਉਪਦੇਸ਼ ਦਿੱਤਾ ਤੇ ਆਖਿਆ ਨਿਮਰਤਾ ਸਾਰੇ ਗੁਣਾਂ ਦਾ ਤਤ ਹੁੰਦੀ ਹੈ ਤੇ ਉਹ ਮਹੰਤ ਠਾਕੁਰ ਦਾਸ ਨੇ ਮਹਾਰਾਜ ਤੋਂ ਮਾਫੀ ਮੰਗੀ ਹੈ ਗੁਰੂ ਪਾਤਸ਼ਾਹ ਜੀ ਇਹ ਲੁਧਿਆਣੇ ਸ਼ਹਿਰ ਤੋਂ ਚੱਲ ਕੇ ਫਿਰ ਸੁਲਤਾਨਪੁਰ ਲੋਧੀ ਜਾਂਦੇ ਆ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਭੈਣ ਜੀ ਜੋ ਉਮਰ ਵਿੱਚ ਵੱਡੇ ਆ ਬੇਬੇ ਨਾਨਕੀ ਜੀ ਜੋ ਸਤਿਗੁਰੂ ਮਹਾਰਾਜ ਅੱਗੇ ਰੋਜ਼ ਅਰਦਾਸਾਂ ਕਰਦੇ ਆ ਕਿ ਵੀਰ ਜੀ ਕਦੋਂ ਆਉਣਗੇ ਤੇ ਬਾਬੇ ਨੇ ਆਖਿਆ ਸੀ ਜਨਮ ਸਾਖੀ ਦੇ ਉਬੋਲ ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਉਦੋਂ ਅਸੀਂ ਤੁਹਾਡੇ ਕੋਲ ਹਾਜ਼ਰ ਹੋ ਜਾਇਆ ਕਰਾਂਗੇ ਜਨਮ ਸਾਖੀਆਂ ਦੇ ਵਿੱਚ ਬਾਰ ਬਾਰ ਇਹ ਵਚਨ ਆਉਂਦੇ ਆ ਜੀ ਜਦੋਂ ਬੇਬੇ ਜੀ ਨੇ ਬਹੁਤ ਪ੍ਰੇਮ ਨਾਲ ਸਤਿਗੁਰੂ ਜੀ ਨੂੰ ਯਾਦ ਕੀਤਾ ਤੇ ਮਹਾਰਾਜ ਕਹਿ ਦਿੰਦੇ ਸੀ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਬੇਬੇ ਜੀ ਦਾ ਪ੍ਰੇਮ ਸਾਨੂੰ ਖਿੱਚ ਪਾ ਰਿਹਾ ਸਾਨੂੰ ਹੁਣ ਜਾਣਾ ਪਵੇਗਾ ਐਵੇਂ ਫਿਰ ਸਤਿਗੁਰੂ ਮਹਾਰਾਜ ਨੇ ਇੱਥੇ ਜੋ ਠਾਕੁਰ ਦਾਸ ਨੂੰ ਉਪਦੇਸ਼ ਦਿੱਤਾ ਉਹਦੇ ਪਰਥਾਈ ਮਹਾਰਾਜ ਨੇ ਜੋ ਸ਼ਬਦ ਉਚਾਰਿਆ ਹੈ ਜੀ ਬਹੁਤ ਸੁੰਦਰ ਸ਼ਬਦ ਹੈ ਮਹਾਰਾਜ ਜੀ ਦਾ ਗੋੜੀ ਰਾਗ ਦੇ ਵਿੱਚ ਮਹਾਰਾਜ ਕਹਿਣ ਲੱਗੇ ਦੇਖੋ ਜਿਵੇਂ ਠਾਕੁਰ ਦਾਸ ਤੈਨੂੰ ਮਾਣ ਹੋ ਗਿਆ ਤੂੰ ਇੰਨੀਆਂ ਪੁਸਤਕਾਂ ਕਿਤਾਬਾਂ ਪੜ੍ਹੀਆਂ ਨੇ ਤੈਨੂੰ ਮਾਣ ਹੰਕਾਰ ਹੋ ਗਿਆ ਬ੍ਰਹਮਾ ਨੂੰ ਵੀ ਹੋ ਗਿਆ ਸੀ ਤੇ ਬ੍ਰਹਮਾ ਦੇ ਹੰਕਾਰ ਕਰਨ ਦੀ ਸਾਰੀ ਸਾਖੀ ਮਹਾਰਾਜ ਨੇ ਦੱਸੀ ਸੀ ਬ੍ਰਹਮਾ ਗਰਭ ਕੀਆ ਨਹੀਂ ਜਾਣਿਆ ਬੇਦ ਕੀ ਬਿਪਤ ਪੜੀ ਪਛਤਾਨਿਆ ਉਹਨਾਂ ਆਖਿਆ ਮਹਾਰਾਜ ਸਾਨੂੰ ਦੱਸੋ ਜੀ ਬ੍ਰਹਮਾ ਹੰਕਾਰ ਦੇ ਵਿੱਚ ਆ ਕੇ ਇੱਕ ਵਾਰ ਕਹਿਣ ਲੱਗਾ ਮੇਰੇ ਬਰਾਬਰ ਕੋਈ ਨਹੀਂ ਕਿਉਂਕਿ ਕਹਿੰਦਾ ਮੈਂ ਹੀ ਵੇਦ ਦੀ ਮਰਿਆਦਾ ਅਨੁਸਾਰ ਸੰਸਾਰ ਨੂੰ ਚਲਾਉਣਾ ਤੇ ਬ੍ਰਹਮਾ ਦੇ ਕੋਲ ਮਹਾਰਾਜ ਕਹਿੰਦੇ ਇੱਕ ਸ਼ੰਖ ਸੀ ਜਿਹਦੇ ਵਿੱਚ ਵੇਦ ਦੀ ਧੁਨੀ ਉਚਾਰਨ ਕਰਿਆ ਕਰਦਾ ਸੀ ਤੇ ਸਤਜੁਗ ਦੇ ਵਿੱਚ ਬ੍ਰਹਮਾ ਨੇ ਆਪਣੇ ਵੇਦਾਂ ਦੀ ਧੁਨੀ ਦਾ ਬੜਾ ਮਾਣ ਕੀਤਾ ਕਿ ਇਹ ਵੇਦਾਂ ਦੀ ਧੁਨੀ ਮੇਰੇ ਕੋਲ ਹੈ ਉਸ ਵਕਤ ਉਹਦਾ ਹੰਕਾਰ ਤੋੜਨ ਲਈ ਇੱਕ ਸ਼ੰਖਾਸੁਰ ਨਾਮੀ ਦਾਇੰਤ ਨੂੰ ਰੱਬ ਨਹੀਂ ਬਣਾਇਆ ਕਿਉਂਕਿ ਦਾਇੰਤ ਜਿੰਨੇ ਵੀ ਆ ਦੇਵਤਾ ਸਾਰੇ ਰੱਬ ਦੇ ਹੁਕਮ ਚ ਤੇ ਭਗਵਾਨ ਦੇ ਸੰਕਲਪ ਨਾਲ ਜਦੋਂ ਬ੍ਰਹਮਾ ਵੇਦ ਪੜਦਾ ਪੜਦਾ ਸੌ ਗਿਆ ਤੇ ਸ਼ੰਖਾ ਸੁਰਦੈਂਤ ਨੇ ਇਹਦਾ ਸ਼ੰਖ ਖੋ ਕੇ ਆਪਦੇ ਪੇਟ ਆਪਦੇ ਢਿੱਡ ਚ ਪਾ ਲਿਆ ਤੇ ਬ੍ਰਹਮਾ ਨੂੰ ਸਾਰੇ ਵੇਦ ਹੀ ਭੁੱਲ ਗਏ ਉਹ ਸ਼ੰਖ ਦੀ ਧੁਨੀ ਵਿੱਚੋਂ ਹੀ ਕਿਉਂਕਿ ਵੇਦ ਦੀ ਧੁਨੀ ਪ੍ਰਗਟ ਹੁੰਦੀ ਸੀ ਤੇ ਜਦੋਂ ਬ੍ਰਹਮਾ ਨੂੰ ਵੇਦ ਭੁੱਲ ਗਏ ਇਹਨੇ ਨਰ ਹੰਕਾਰ ਹੋ ਕੇ ਭਗਵਾਨ ਜੀ ਨੂੰ ਚੇਤੇ ਕੀਤਾ ਉਸ ਵੇਲੇ ਅੰਤਰਾਜਮੀ ਵਾਹਿਗੁਰੂ ਦੀ ਆਗਿਆ ਅਨੁਸਾਰ ਵਿਸ਼ਨੂੰ ਭਗਵਾਨ ਜੀ ਨੂੰ ਫਿਰ ਆਗਿਆ ਹੋਈ ਉਹਨਾਂ ਮੱਛ ਅਵਤਾਰ ਧਾਰਨ ਕੀਤਾ। ਵਿਸ਼ਨੂੰ ਨੇ ਮੱਛ ਅਵਤਾਰ ਧਾਰਨ ਕਰਕੇ ਸ਼ੰਖਾਸੁਰ ਦਾੰਤ ਦੇ ਕੋਲ ਸਮੁੰਦਰ 'ਚ ਜਾ ਕੇ ਉੱਥੇ ਜੁੱਧ ਕੀਤਾ ਹੈ। ਜੰਗ ਕੀਤਾ ਸ਼ੰਖਾਸੁਰ ਨੂੰ ਮਾਰਿਆ ਤੇ ਉਹ ਵੇਦ ਦੀ ਧੁਨੀ ਵਾਲਾ ਸ਼ੰਖ ਬ੍ਰਹਮੇ ਨੂੰ ਲਿਆ ਕੇ ਦਿੱਤਾ। ਕਲਗੀਧਰ ਮਹਾਰਾਜ ਨੇ ਵੀ ਜੋ 24 ਅਵਤਾਰ ਉਹਦੇ ਵਿੱਚ ਵੀ ਇਹ ਸ਼ੰਖਾਸੁਰ ਦਾੰਤ ਦਾ ਜ਼ਿਕਰ ਕੀਤਾ। ਤੇ ਇਹ ਮਾਛ ਅਵਤਾਰ ਦਾ ਵੀ ਜ਼ਿਕਰ ਕੀਤਾ ਹੈ ਸ਼ੰਖਾਸਰ ਮਾਰੇ ਵੇਦ ਦੇ ਉਧਾਰੇ ਛਤਰ ਸੰਘਾਰੇ ਜਸ ਲੀਨ ਨੂੰ ਦੇਵੇ ਸੋ ਬਲਾਇਓ ਰਾਜ ਬਿਠਾਇਓ ਛਤਰ ਫਰਾਇਓ ਸੁਖ ਦੀਨ ਨੂੰ ਤੇ ਮਹਾਰਾਜ ਕਹਿਣ ਲੱਗੇ ਠਾਕੁਰ ਦਾਸ ਤੇ ਬ੍ਰਹਮਾ ਜੀ ਨੂੰ ਵੇਦ ਕੰਠ ਸੀ ਹੰਕਾਰ ਹੋਣਾ ਸੁਭਾਵਿਕ ਗੱਲ ਆ ਪਰ ਯਾਦ ਰੱਖਣਾ ਨਿਰਹੰਕਾਰ ਹੋ ਕੇ ਰਹਿਣਾ ਇਹ ਬਹੁਤ ਵੱਡੀ ਗੱਲ ਆ ਇਹ ਜੀਵ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਉਂਕਿ ਜੋ ਵੀ ਦਾਤਾ ਬਲ ਬੁੱਧੀ ਦਾ ਦਾਤਾ ਵਾਹਿਗੁਰੂ ਪਰਮੇਸ਼ਰ ਨੂੰ ਹੀ ਜਾਣਣਾ ਹੈ ਇੱਥੇ ਠਾਕੁਰ ਦਾਸ ਨੂੰ ਸਿੱਖਿਆ ਦੇ ਕੇ ਤੇ ਮਹਾਰਾਜ ਅੱਗੇ ਸੁਲਤਾਨਪੁਰ ਲੋਧੀ ਪਹੁੰਚਦੇ ਆ ਜੀ ਉੱਥੇ ਬੇਬੇ ਜੀ ਪ੍ਰਸ਼ਾਦਾ ਬਣਾ ਰਹੇ ਆ ਵੇਲ ਕੇ ਤਵੇ ਤੇ ਰੋਟੀ ਉਹਨਾਂ ਪਾਈ ਆ ਜੀ ਤੇ ਪ੍ਰਸ਼ਾਦਾ ਫੁੱਲਣ ਤੋਂ ਪਹਿਲਾਂ ਪਹਿਲਾਂ ਪੱਕਣ ਤੋਂ ਪਹਿਲਾਂ ਪਹਿਲਾਂ ਬਾਬੇ ਨੇ ਬੇਬੇ ਨਾਨਕੀ ਜੀ ਨੂੰ ਜਾ ਕੇ ਦਰਸ਼ਨ ਦੇ ਦਿੱਤੇ ਆ ਜੀ ਬੇਬੇ ਜੀ ਬਹੁਤ ਪ੍ਰਸੰਨ ਹੋਏ ਆ ਪ੍ਰਸ਼ਾਦਾ ਤਿਆਰ ਕੀਤਾ ਮਹਾਰਾਜ ਨੂੰ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਨੂੰ ਸ਼ਿਕਾਇਆ ਹੈ ਕਿਉਂਕਿ ਸਤਗੁਰੂ ਜੀ ਪ੍ਰੇਮ ਦੇ ਬੱਧੇ ਆ ਮਹਾਰਾਜ ਜਦੋਂ ਸਤਗੁਰੂ ਜੀ ਇਤਨੇ ਪ੍ਰੇਮ ਦੇ ਵਿੱਚ ਬੱਧੇ ਬੱਧੇ ਆਖਦੇ ਸੀ ਹੁਣ ਉਹ ਪ੍ਰੇਮ ਦੀਆਂ ਡੋਰੀਆਂ ਪਾ ਕੇ ਸਾਨੂੰ ਬੇਬੇ ਜੀ ਖਿੱਚ ਰਹੇ ਆ ਜਾਣਾ ਪਵੇਗਾ ਜਦੋਂ ਵੀ ਬੇਬੇ ਜੀ ਨੇ ਯਾਦ ਕੀਤਾ ਮਹਾਰਾਜ ਜੀ ਆਇਆ ਨਾਵਾਂ ਦੀ ਸਾਂਝ ਨਹੀਂ ਇਹ ਦਿਲਾਂ ਦੀ ਸਾਂਝ ਸੀ ਨਾਨਕ ਤੇ ਨਾਨਕੀ ਇਹ ਰਹਿੰਦੀ ਦੁਨੀਆ ਤੱਕ ਇਹ ਨਾਮ ਰਹੇਗਾ ਦੁਨੀਆ ਰਹੇ ਚਾਹੇ ਨਾ ਤਾਂ ਵੀ ਇਹ ਨਾਮ ਰਹੇਉ ਸਾਧੂ ਰਹੇਉ ਰਹੇਉ ਗੁਰੂ ਗੋਬਿੰਦ ਸਤਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ ਜੀ ਮਹਾਰਾਜ ਆਪਾਂ ਵੀ ਭਾਈ ਸਤਗੁਰੂ ਜੀ ਨਾਲ ਇਸ ਤਰ੍ਹਾਂ ਪ੍ਰੇਮ ਕਰੀਏ ਜਿਵੇਂ ਬੇਬੇ ਨਾਨਕੀ ਜੀ ਉਹਨਾਂ ਨੇ ਵੀਰ ਕਰਕੇ ਨਹੀਂ ਪੀਰ ਕਰਕੇ ਜਾਣਿਆ ਗੁਰੂ ਮਹਾਰਾਜ ਜੀ ਅੱਗੇ ਆਪਾਂ ਬੇਨਤੀ ਕਰਨੀ ਆ ਮਹਾਰਾਜ ਸਾਨੂੰ ਸਮੱਤ ਬਖਸ਼ੋ ਅਸੀਂ ਵੀ ਕਈ ਵਾਰੀ ਹੰਕਾਰ ਕਰਦੇ ਆਂ ਅਸੀਂ ਹੈਗੇ ਤਾਂ ਮਿੱਟੀ ਦੇ ਪੁਤਲੇ ਆਂ ਚਾਰ ਦਿਨਾਂ ਦੇ ਪ੍ਰਾਣੇ ਆ ਐਵੇਂ ਹੰਕਾਰ ਵਿੱਚ ਆ ਕੇ ਥਾਵਾ ਮੱਲੀ ਫਿਰਦੇ ਆਂ ਸਤਿਗੁਰੂ ਜੀ ਸਾਨੂੰ ਬਖਸ਼ ਲੋ ਮਹਾਰਾਜ ਕਿਰਪਾ ਕਰਕੇ ਬਖਸ਼ ਲਹਿਓ ਹਉ ਪਾਪੀ ਬੜ ਗੁਣ ਹੈਂ ਗਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ